ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਜ਼ਰ ਆਪਾਂ ਲੈ ਕੇ ਨਵੀਂ ਵੀਡੀਓ। ਕਾਫੀ ਦਿਨਾਂ ਬਾਅਦ ਆਪਾਂ ਵੀਡੀਓ ਲੈ ਕੇ ਆਏ ਹਾਂ, ਕਿਉਂਕਿ ਇੰਨੇ ਦਿਨ ਹੀ ਕਾਫੀ ਬਿਜੀ ਸੀ ਤੇ ਉਹਦੇ ਕਰਕੇ ਟਾਈਮ ਨਹੀਂ ਲੱਗਦਾ ਸੀਗਾ। ਤੇ ਅੱਜ ਮੇਰੀ ਛੁੱਟੀ ਸੀਗੀ ਤੇ ਹੁਣ ਆਪਾਂ ਚੱਲੇ ਹਾਂ। ਅੱਜ ਉਧਰ ਨਵੇਂ ਘਰ ਦੀ ਤਿਆਰੀ ਬਸ ਤਕਰੀਬਨ ਹੋ ਗਈ ਆ ਤੇ ਕਿਚਨ ਸਿਲੈਕਟ ਕਰਨਾ ਸੀਗਾ। ਤੇ ਸ਼ਾਮ ਪਹਿਲਾਂ ਦਿਨੇ ਆਏ ਸੀਗੇ, ਦੋ ਘੰਟੇ ਉਦੋਂ ਲੱਗ ਗਏ ਤੇ ਹੁਣ ਫੇਰ ਆਏ ਆ ਸੱਤ ਵਜੇ ਫ੍ਰੀ ਹੋਏ ਕੰਮ ਤੋਂ ਤੇ ਹੁਣ ਫੇਰ ਆਏ ਇੱਧਰ ਕਿਚਨ ਵਾਲਿਆਂ ਦੇ।
Buon pomeriggio.
ਆ
Ciao.
ਸਿਰਾ
Buonasera. Prego. In qualche modo mi stavo liberando dai clienti.
Ah, sì.
<laughs> Proprio preciso, preciso. Ce l'ho nell'altro negozio un campione, magari te lo posso pure portare.
ਤੇ ਤੇ ਉੱਦਾਂ ਕਰਕੇ ਦੇਖ ਸਕਦੇ ਆ।
ਹੋ ਸਕਦੀ ਆ।
ਵੇਖਿਆ, ਉਹ ਵੀ ਠੀਕ ਆ ਕਲਰ ਤਾਂ।
ਹੂੰ।
ਇਹਨਾਂ 'ਚ ਤੁਹਾਨੂੰ ਕਿਹੜਾ ਪਸੰਦ ਆਇਆ?
ਜਿਵੇਂ ਸੈਲਫਾਂ ਦਾ ਕਲਰ ਹੋਰ।
ਅੱਡੋ ਅੱਡ ਨਹੀਂ, ਇੱਕ ਕਲਰ ਹੀ ਸੋਹਣਾ ਹੁਣ ਆਪਾਂ ਨੂੰ। ਜਿਵੇਂ ਹੁਣ ਆਪਣੀ ਫਰਸ਼ ਆ ਹਨਾ, ਪੱਥਰ, ਉਸ ਹਿਸਾਬ ਨਾਲ ਆਪਾਂ ਉਹ ਦੱਸੀਏ ਨਾ ਇਹਨੂੰ ਵੀ ਕਿਹੜਾ ਵਾ, ਉਸ ਹਿਸਾਬ ਨਾਲ ਆਪਾਂ ਸਿਲੈਕਟ ਕਰੀਏ ਨਾ ਕਲਰ।
ਹੂੰ। ਇਹਦੇ ਚ ਫਰਸ਼ ਦਾ ਕਲਰ ਕਿਹੋ ਜਿਹਾ?
ਆਹ ਤੇ ਮੈਂ ਤੁਹਾਨੂੰ ਜਿਹੜਾ ਦੱਸਿਆ ਸੀ ਇੱਧਰ ਆਹ ਇਸ ਤਰ੍ਹਾਂ ਦਾ ਹਨਾ, ਆਹ ਚੀਜ਼ ਆ ਫਰਸ਼ ਦਾ ਕਲਰ।
ਆਹ ਆਹ ਚੀਜ਼।
ਤੁਹਾਨੂੰ ਇਹ ਵੈਰਦੇ ਕਿੱਦਾਂ ਚ ਲੱਗਾ? ਨਹੀਂ ਹਨਾ, ਹਰਾ ਹਰਾ ਜਿਹਾ ਤਾਂ ਦੇਖਿਆ ਨਹੀਂ ਵੈਸੇ। ਆਹੋ ਜਿਹੜਾ ਸਾਹਮਣੇ ਲੱਗਾ ਉਹ ਵੀ
ਹੂੰ ਹੂੰ ਨਹੀਂ, ਕਾਲਾ।
ਉਹ ਵੀ ਨਹੀਂ ਹਨਾ।
ਵਾਈਟ ਹੀ ਚੱਲਣਾ ਮੈਂ ਪੱਥਰ ਦਾ ਹੋ ਗਿਆ।
ਬਾਏ। ਹੂੰ।
Poi hai gli effetti legno, vedi, legno chiaro, legno scuro, per dire.
Sì.
Poi puoi, dec- poi puoi decidere di fare, no, poi puoi decidere di fare o la base così, se vuoi fare le basi per staccare più dal pavimento, e i pensili li fai così e ti rimetti il top, tipo, oppure fare il contrario.
E poi guardo. Fammi, fammi, fammi vedere come.
Puoi decidere, puoi decidere come voler fare. Del tipo, allora, frontali. Ecco, vedi? Allora, o lasciamo, non lo noti, quando ci metti quelle cosine davanti non lo noti. Ok, ora,
Allora, aspetta, aspetta, fermo.
Ora, quello che devi scegliere adesso, lo, questo è cromato, come il, quindi il top lo vuoi così, lasciamo questo effetto venato così che almeno stacca un po', come una venatura più larga e stacca meglio.
Sì. Sì.
Tutti così, tranne la vetrinetta che l'abbiamo fatta così.
Tanto colori.
Tutti così, ma tanto mo li segniamo, eh. Se va bene li segniamo, ci facciamo segnare queste cose.
ਹਾਂ, ਖਿੱਚ ਲਓ ਫੋਟੋ ਫਿਰ ਜਵਾਕਾਂ ਨੂੰ ਘਰ। ਅੱਛਾ, ਉੱਥੇ ਵੀ ਆ ਕਿਚਨ ਹੀ ਆ।
ਹਾਂ।
ਅੱਛਾ, ਵੈਰ ਦੇ ਇਦਾਂ ਬਣ ਜਾਊ ਨਾ।
ਇਹਦੇ ਨਾਲ ਆਹ ਕਹਿੰਦੀ ਆ ਭਾਂਡਿਆਂ ਦਾ ਸਟੀਲ ਦੀ ਬਜਾਏ ਇਹ ਇਹ ਚੀਜ਼ ਮਰਮਰ ਸਹੀ ਹੈ।
ਠੀਕ ਆ ਫਿਰ। ਅੱਛਾ, ਉਹ ਬਲੈਕ ਦੀ ਥਾਂ ਤੇ ਆਹ ਕਰ ਲਈਏ ਹਨਾ।
ਹੂੰ, ਬਲੈਕ ਦੀ ਥਾਂ ਤੇ ਆਹ ਕਰ ਲਓ, ਪੱਥਰ ਉਹ ਦੂਜਾ।
ਹੂੰ। ਆਹ ਠੀਕ ਰਹੂਗਾ ਸਟੀਲ ਦੀ ਥਾਂ ਤੇ।
ਹੂੰ।
ਆਹੋ, ਪਰ ਬਾਹਰ ਇਹ ਤਾਂ ਆਪਾਂ ਅੰਦਰ ਤਾਂ ਬਕੇਰੀਆਂ ਵਾਸਤੇ ਹੀ ਰੱਖਣਾ, ਗਲਾਸ ਗਲਾਸੀਆਂ ਵਾਸਤੇ। ਕਲਰ ਉਹਦੇ 'ਚ ਆਪਾਂ ਕਿਹੜਾ ਰੱਖ, ਉਹੀ ਕਰਨਾ ਕਿ ਹੋਰ ਕਲਰ? ਜਿਹੜਾ ਉਹਦੇ ਨਾਲ ਪੱਥਰ ਨਾਲ ਸਜੂਗਾ ਉਹੀ ਕਰਨਾ ਹਨਾ।
ਹੂੰ।
ਦੇਖੀ, ਬਿਆਂਕੋ ਵੀ ਠੀਕ ਆ।
ਬਿਆਂਕੋ ਹੀ ਕਰ।
ਉਹ ਦੂਜਾ ਕਿਹਾ ਵਾ ਉਹਨੇ, ਪਹਿਲਾਂ ਬਿਆਂਕੋ ਪੁੱਛਿਆ ਸੀਗਾ, ਤੁਸੀਂ ਕਿਹਾ ਸੀ ਬਿਆਂਕੋ ਨਹੀਂ। ਫਿਰ ਉਹਨੇ ਆਪਾਂ ਨੂੰ ਉਹ ਹਾਂ, ਤੇ ਉਹ ਦੂਸਰਾ ਵਾ ਤੇ ਉਹ ਬਿਆਂਕੋ ਆ।
ਆਹ ਨੈਰੋ ਆ, ਨੈਰੋ।
ਤੇ ਜਦੋਂ ਤੁਹਾਨੂੰ ਤੁਸੀਂ ਕਿਹਾ ਸੀ ਵੀ ਬਿਆਂਕੋ ਨਹੀਂ, ਵੀ ਜ਼ਿਆਦਾ ਉਹ ਹੋ ਜਾਂਦਾ ਵਾ, ਫਿਰ ਉਹਨੇ ਆਖਿਆ ਸੀ ਆਹ ਕਲਰ ਵੇਖ ਲਓ। ਤੇ ਹੁਣ ਇਹਦੇ ਨਾਲ ਇਹਦੇ ਨਾਲ ਨੈਰੋ ਦੇ ਨਾਲ ਉਹ ਬਿਆਂਕੋ ਨਹੀਂ ਜ਼ਿਆਦਾ ਜੱਚਦਾ? ਹੁਣ ਤੁਸੀਂ ਵੇਖੋ ਕਿਆ ਜੱਚਦਾ
ਤਾਂ ਵੀ ਸਹੀ ਹੈ, ਉਹ ਵੀ ਸਹੀ ਹੈ, ਦੋਵੇਂ ਸਹੀ
ਹੈਂ? ਹੁਣ ਫਿਰ ਫਾਈਨ ਫਾਈਨਲ ਕੀ ਕਰ?
ਹੈ।
Va bene.
ਚਾਓ।
Ciao, ciao.
Ciao ciao, grazie.
ਕਿੰਨਾ ਟਾਈਮ ਲੱਗ ਗਿਆ। ਸ਼ਾਨਾ ਵਿਚਾਰਾ। ਮੀਂਹ ਹਟ ਗਿਆ, ਪਈ ਜਾਂਦਾ। ਅੰਦਰ ਸਗੋਂ ਨਿੱਘਾ ਸੀ। ਦੋ ਘੰਟੇ ਲੱਗ ਗਏ ਨਾ ਆਪਾਂ ਨੂੰ।
ਮੀਂਹ ਪਈ ਜਾਂਦਾ।
ਦੋ ਹੁਣ ਦੋ ਦੁਪਹਿਰੇ।
ਹੁਣ ਅਸੀਂ ਰੁਕ ਗਏ ਸੀ ਪੀਜੇ ਵਾਲਿਆਂ ਦੇ। ਅਸੀਂ ਆਖਿਆ ਜਾਂਦੇ ਜਾਂਦੇ ਪੀਜ਼ਾ ਲੈ ਪੀਜੇ ਲੈ ਜਾਈਏ। ਉੱਥੇ ਕਾਫੀ ਟਾਈਮ ਲੱਗ ਗਿਆ ਸਾਨੂੰ, ਤਿੰਨ ਘੰਟੇ ਲੱਗ ਗਏ। ਅਤੇ ਹੁਣ ਇਹ ਗਏ ਹੋਏ ਅੰਦਰ ਪੀਜੇ ਲੈਣ, ਮੈਂ ਬਾਹਰ ਖੜ੍ਹੀ ਸੀਗੀ ਗੱਡੀ ਦੇ ਵਿੱਚ। ਫਿਰ ਮੈਂ ਕਿਹਾ ਮੈਂ ਚੱਲ ਜਾ ਕੇ ਬਹਿੰਦੀ ਹਾਂ, ਕਿਉਂਕਿ ਬਾਹਰ ਠੰਡ ਸੀ, ਮੀਂਹ ਪਈ ਜਾਂਦਾ ਸੀਗਾ।
ਆ ਗਿਆ।
ਆ ਗਈ ਪੀਜੇ। ਕਾਫੀ ਟਾਈਮ, ਦਸ ਮਿੰਟ ਲੱਗ ਗਏ ਨਾ, ਤੁਸੀਂ ਪੰਜ ਕੁ ਮਿੰਟ ਕਿਹਾ ਸੀ। ਸ਼ਾਨੂੰ ਵਿਚਾਰਾ ਘਰੇ ਵੇਟ ਕਰੀ ਜਾਂਦਾ, ਕਦੋਂ ਦਾ ਮੈਸੇਜ ਕਰੀ ਜਾਂਦਾ। ਟਾਈਮ ਵੀ ਬਹੁਤ ਲੱਗ ਗਿਆ, ਕਿਚਨ ਵਾਲਿਆਂ ਦੇ ਤਿੰਨ ਘੰਟੇ ਲੱਗ ਗਏ। ਭੁੱਖ ਵੀ ਲੱਗੀ ਪਈ ਆ, ਹੁਣ ਜਾ ਕੇ ਖਾਂਦੇ ਹਾਂ ਗਰਮ ਗਰਮ ਪੀਜੇ। ਸ਼ਾਨੂੰ ਵਿਚਾਰਾ ਘਰੇ ਬੈਠਾ ਕਦੋਂ ਦਾ ਵੇਟ ਕਰੀ ਜਾਂਦਾ।
ਆਹ ਰਸੋਈ।
ਕਿਚਨ ਬਣਾਉਣ ਤੇ ਬਹੁਤ ਟਾਈਮ ਲੱਗ ਗਿਆ ਬਸ ਸਾਨੂੰ।
ਨਾਈਸ ਕਲਰ ਘੈਂਟ ਆ।
ਹੈ ਨਾ?
ਘੈਂਟ ਆ। ਮੈਂ ਤਾਂ ਡਰ ਸੀ, ਮੈਂ ਆਖਿਆ ਸ਼ਾਨੂ ਹੁਣ ਆਏਂ ਨਾ ਕਹਿ ਦੇਣ ਵੀ ਵਧੀਆ ਨਹੀਂ।
ਫਰੰਟ ਆ ਸਾਈਡ।
ਸੋਹਣੀ।
ਚਲੋ ਪਹਿਲਾਂ ਪੀਜੇ ਖਾਈਏ, ਭੁੱਖ ਲੱਗੀ।